ਹੂੰ।
ਹੂੰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਹੋਰ ਕਿੱਦਾਂ? ਲਓ ਜੀ, ਪੰਜਾਬ ਦੇ ਦੋਨਾਂ ਮੁੰਡਿਆਂ ਨੇ ਅੱਜ ਕਰਾ ਦਿੱਤੀ ਧੰਨ ਧੰਨ। ਇੱਧਰੋਂ ਅਭਿਸ਼ੇਕ ਸ਼ਰਮਾ ਨੇ ਤੇ ਉੱਧਰੋਂ ਸ਼ੁਭਮਨ ਗਿੱਲ ਨੇ। ਮੈਚ ਤੇ ਚਲੋ ਹਾਰ ਗਈ ਹੈਦਰਾਬਾਦ, ਪਰ ਮੁੰਡੇ ਪੰਜਾਬ ਦੇ ਦੋਨੇ ਵਧੀਆ ਖੇਲ ਗਏ। ਹਾਂਜੀ ਭਾਜੀ, ਕਿੱਦਾਂ ਜੀ?
ਬਹੁਤ ਵਧੀਆ। ਜੀਟੀ ਜਿੱਤ ਗਈ ਹੈ ਭਾਈ।
ਮੈਂ ਕਿਹਾ ਜੀਤੀ, ਮੈਂ ਕਿਹਾ ਚਲੋ ਜਿੱਤ ਗਈ, ਜਿੱਤ ਗਈ ਸੀ ਜਿੰਨੀ ਦੂਜੇ ਨੰਬਰ ਤੇ ਆ ਗਈ ਆ ਉਹ। ਮੁੰਡਿਆਂ ਪੰਜਾਬ ਦੇ ਨੇ ਅੱਜ ਕੰਮ ਖਿੱਚਤਾ ਨੀ ਦੋਨਾਂ ਨੇ।
ਜੀਟੀ ਦੇ ਵੀ 14 ਹੋ ਗਏ ਅੱਜ।
ਹਾਂ ਹਾਂ।
ਨਹੀਂ ਉਹ ਗਿੱਲ ਨੇ, ਗਿੱਲ ਤੇ ਸੁਦਰਸ਼ਨ ਦੀ ਗੱਲ ਨਹੀਂ ਕੋਈ ਕਰਦਾ, ਉਹ ਰਨ ਬਹੁਤ ਬਣਾਉਂਦਾ ਵਿਚਾਰਾ।
ਤਿੰਨ ਟੀਮਾਂ ਦੇ 14 ਹੋ ਗਏ। ਹੁਣ ਕੱਲ ਤਾਂ ਉਹ ਆਏ ਨਾ ਭਾਈ ਟੀਮ ਚ, ਉਹਨੂੰ ਮੈਨੂੰ ਲੱਗਦਾ ਟੈਸਟ ਮੈਚ ਖੇਲਣ ਲਈ ਨੀ ਇਹਨੂੰ ਇੰਗਲੈਂਡ।
ਹੂੰ। ਉਹਦੇ ਕੋਲ ਪੀਆਰ ਟੀਮ ਨਾ ਹੈਗੀ, ਨਹੀਂ ਤੇ ਕੋਈ ਹੋਰ ਹੁੰਦਾ ਤੇ ਚੀਕਾਂ ਮਾਰ ਜਾਣੀਆਂ।
ਚਾਹੀਦਾ ਵੀ ਐ ਵੈਸੇ। ਇਹ ਤਾਂ ਮਸਲਾ ਬਣ ਗਿਆ ਬੜਾ।
ਉਹ ਯਾ ਉਹ ਮਾਲਦੀਵਸ ਗਏ ਛੁੱਟੀਆਂ ਮਨਾਉਣ, ਪਰ ਗੱਲ ਨਹੀਂ ਬਣੀ ਇਹਨਾਂ ਨੂੰ, ਫਰੈਸ਼ ਨਹੀਂ ਹੋਇਆ ਇਹਨਾਂ ਦਾ ਕੰਮ। ਤੇ
ਟੁੱਲੇ ਦੇ ਸਕੋਰ ਨਹੀਂ ਨਾ ਆਉਣੇ।
ਰਨ ਥੋੜੇ ਜਿਹੇ ਉੱਪਰ ਵਾਲੇ ਜ਼ਿਆਦੇ ਹੋ ਗਏ, 200 ਹੁੰਦਾ ਤੇ ਫਿਰ ਫਾਈਟ ਕਰ ਦਿੰਦੇ ਸ਼ਾਇਦ। ਇੱਕ ਉਹ ਬੰਦਾ ਚੱਲਣ ਨਹੀਂ ਡਿਆ ਇਸ਼ਾਨ ਕਿਸ਼ਨ, ਉਹਨੇ ਕੀ ਸ਼ਤਕ ਮਾਰ ਲਿਆ। ਤੋਬਾ ਤੋਬਾ।
ਉਹ ਤੇ ਤੁਹਾਨੂੰ ਦੱਸਿਆ ਸੀ ਭਾਜੀ ਪਹਿਲੇ ਦਿਨ ਤੋਂ ਦੱਸਿਆ।
ਇਹਨੂੰ ਤੇ ਮੈਂ ਜਿਹੜੇ ਵਿਚਾਰੇ ਡ੍ਰੀਮ ਇਲੈਵਨ ਤੇ ਟੀਮਾਂ ਬਣਾਉਂਦੇ, ਇਹਨੂੰ ਪਾਇਆ ਨਾ ਕਰੋ ਗੁਰੂ। ਇਹਦਾ ਕੰਮ ਖਤਮ ਹੋ ਚੁੱਕਿਆ।
ਹੈਨੀ ਪਾਉਂਦਾ ਕੋਈ ਵੀ। ਹੂੰ।
ਇੱਕ ਸੈਂਚਰੀ ਤੋਂ ਬਾਅਦ ਬੰਦਾ ਦੱਸ ਤੂੰ ਥੋੜਾ ਬਣਾ ਤੇ ਸਹੀ, 50 ਬਣਾ ਯਾਰ।
ਮੈਂ ਹੀ ਕਹਿਣ ਡਿਆ ਇੱਧਰ ਸੰਭਾਲ ਪੈ ਗਿਆ ਉਹ ਪੁਆਇੰਟ ਟੇਬਲ ਚ ਐਤਕੀ।
ਕੀ?
14 ਬੰਬੇ ਦੇ ਹੋ ਗਏ, 14 ਜੀਟੀ ਦੇ ਹੋ ਗਏ, 14 ਆਰਸੀਬੀ ਦੇ ਹੋ ਗਏ ਤੇ 13 ਹੋ ਗਏ ਪੰਜਾਬ ਦੇ ਤੇ 12 ਦੇ ਡੀਸੀ ਘੁੰਮਣ ਡਿਆ ਥੱਲੇ।
ਹੂੰ। ਕੋਈ ਨਾ ਹੁਣ ਅਗਾਂਹ ਹੱਦ 10 ਦਿਨਾਂ ਤੱਕ ਕਲੀਅਰ ਹੋ ਜਾਣੀ ਵਿੰਡੋ, ਵੇਖੀ ਸਾਰੀ।
ਤੇ ਮੈਚ ਹੂੰ, ਬੰਬੇ ਦਾ ਹੁਣ ਜੀਟੀ ਨਾਲ ਮੈਚ ਆ ਅਗਲਾ। ਹੁਣ ਕੱਲ ਵਾਲਾ ਮੈਚ ਤੁਹਾਨੂੰ ਜਿੱਤਣਾ ਬੜਾ ਜ਼ਰੂਰੀ ਹੋ।
ਸਾਡਾ ਹੈਗਾ ਸੀਐਸਕੇ ਨਵਾਂ।
ਹੂੰ।
ਸੀਐਸਕੇ ਨਾਲ ਜਿੱਤ ਜਾਣਾ ਇਹਨਾਂ ਨੇ। ਸੀਐਸਕੇ ਕਿਹੜੀ ਚੱਲਣ ਦੀ ਹੈ।
ਭਾਜੀ, ਸੀਐਸਕੇ ਦਾ ਨਾ ਬੈਂਗਲੁਰੂ ਚ ਬੜਾ ਤਗੜਾ ਰਿਕਾਰਡ ਈ ਓ।
ਉਹ ਟੀਮ ਹੀ ਹੋਰ ਹੁੰਦੀ ਸੀ, ਇਹਨਾਂ ਕੋਲ ਨਹੀਂ ਬਣਨੀ ਗੱਲ।
ਤੇ ਜਾਂ ਇਹ ਧੋਨੀ ਨੀ ਮਾਣ ਇੱਥੇ।
ਬਾਕੀ ਮੁੱਕਦੀ ਗੱਲ ਕੱਲ ਟਾਸ ਤੇ ਮੈਚ ਆ।
ਹੂੰ।
ਚੇਸਿੰਗ ਟੀਮ ਜਿੱਤੂਗੀ।
ਪਰ ਪਰ ਅੱਜ ਮੁੰਡੇ ਪੰਜਾਬ ਦੇ ਬਹਿ ਬਹਿ ਕਰਾ ਗਏ ਦੋਨੇ ਹੀ।
ਆਹੋ। ਚਲੋ।
ਦੋਨਾਂ ਨੇ ਸਕੋਰ ਚੰਗੀ ਤਗੜੀ।
ਗਿੱਲ ਹੋਣੀ ਪਿਛਲਾ ਮੈਚ ਹਾਰੇ ਸੀ। ਹੁਣ ਇਹ ਪੱਕਾ ਹੋ ਗਿਆ ਵੀ ਇੱਕ ਟੀਮ 16 ਤੇ ਵੀ ਰਹੂਗੀ ਹੁਣ।
ਰਹਿਣੀ ਰਹਿਣੀ ਆ ਹੁਣ ਜਿੱਦਾਂ ਪੁਆਇੰਟ ਟੇਬਲ ਹੋ ਗਿਆ।
ਹੂੰ। 16 ਤੋਂ ਵੀ ਹੁਣ ਡਿੱਗੂਗੀ ਇੱਕ ਟੀਮ ਵੀ 16 ਤੇ ਨੈਟ ਰਨ ਰੇਟ ਤੇ ਚੱਲ ਜਾਣਗੇ ਅੱਗੇ।
ਹੂੰ। ਹੁਣ ਟ੍ਰੈਂਡ ਸਾਰਿਆਂ ਨੂੰ ਵਧਾਉਣੇ ਪੈਣੀ ਆ। ਐਚਜੀਟੀ ਵਧੀਆ ਕਲੈਪਸ ਹੋ ਗਿਆ ਭਾਜੀ ਹੈਦਰਾਬਾਦ ਦਾ, ਬਹੁਤ ਵਧੀਆ ਖੇਲਣ ਡੇ ਸੀ।
ਮੈਂ ਵੇਖਣ ਡਿਆ ਸੀ ਨਾ ਮੈਚ।
ਚੇਸਿੰਗ ਦੇ ਵਿੱਚ ਹੋ ਹੀ ਜਾਂਦਾ ਬੋਵੀ ਇਹਨਾਂ ਨੂੰ। ਖਾਸ ਕਰ ਹੈਦਰਾਬਾਦ ਦੇ ਟੁੱਲੇ ਆ ਨਾ ਸਾਰੇ, ਇਹਨਾਂ ਖੜਕਾ ਕੇ ਖੇਡਣਾ ਤੈਨੂੰ ਪਤਾ।
ਰੇਡੀ ਚੱਲਿਆ ਹੀ ਨਹੀਂ ਐਤਕੀ, ਇਹ ਸੀਜ਼ਨ ਰੇਡੀ ਦਾ ਰਿਹਾ ਹੀ ਨਹੀਂ।
ਹੂੰ।
ਮੈਂ ਕਹਿੰਦਾ ਜਿਹਨੂੰ ਮੈਚ ਖਿਲਾਉਂਦੇ ਇੰਟਰਨੈਸ਼ਨਲ, ਉਹ ਮੁੜਕਾ ਬੰਦਾ ਸਰਨਾ ਵੀ ਏਦਾਂ ਹੀ ਹੋਣਾ ਦੇਖੀ।
ਉਹੀ ਨਾ।
ਹੁਣ ਉਹਨੂੰ ਪੈਂਦੇ ਸੱਟੇ ਇੰਗਲੈਂਡ ਖਿਲਾ ਦੇਣਾ, ਉਹ ਤੈਨੂੰ ਪਤਾ ਫਿਰ ਇੱਕ ਦੋ ਮੈਚ ਤਾਂ ਲੱਗ ਗਿਆ ਤੇ ਵਿਚਾਰੇ ਦਾ ਕਰੀਅਰ ਹੋ ਗਿਆ।
ਉਹੀ।
ਹੂੰ। ਬਾਕੀ ਚਲੋ ਪੁਆਇੰਟ ਟੇਬਲ 'ਚ ਚੰਗਾ ਚੱਕਰ ਪੈ ਗਿਆ ਹੁਣ ਤੂੰ 10 ਤਰੀਕ ਤੋਂ ਬਾਅਦ।
ਕੱਲ ਡਬਲ ਹੈਡਰ ਆ।
ਹੈਂ?
ਕੱਲ ਡਬਲ ਹੈਡਰ ਆ ਮੈਂ ਕਿਹਾ।
ਨਹੀਂ, ਕੱਲ ਸਿੰਗਲ ਮੈਚ ਹੀ ਹੈ, ਪਰਸੋਂ ਡਬਲ ਹੈਡਰ।
ਆਹ ਸੈਟਰਡੇ ਕੱਲ, ਮੈਂ ਕਿਹਾ ਅੱਜ ਸ਼ਨੀਵਾਰ।
ਪਰਸੋਂ ਪੰਜਾਬ ਦਾ ਮੈਚ ਆ ਲਖਨਊ ਨਾਲ।
ਹੂੰ, ਜਿੱਤ ਜਾਣਾ ਪੰਜਾਬ ਨੇ, ਲਖਨਊ ਲੱਗੀ ਹੋਈ ਥੱਲੇ ਯਾਰ।
ਹੂੰ। ਉਹ ਪੰਤ ਵੀ, ਉਹ ਵੀ ਬਸ ਉਹ ਜੂਆ ਹੀ ਖੇਲਿਆ, ਲੋਕੀ ਚੰਗੀਆਂ ਗਾਲਾਂ ਕੱਢਣ ਡਏ ਉਹਨੂੰ ਵੀ।
ਪੰਤ ਬਹੁਤ ਥੱਲੇ ਲੱਗਾ ਹੁਣ।
ਹੂੰ। ਉਹ ਨਾਲੇ ਤੇਰੇ ਯਾਰ ਦਾ ਸਸਪੈਂਡ ਕਰਤਾ।
ਹੂੰ। ਕੌਣ?
ਇਹੀ ਹੀਰਾ ਬੇਟੇ। ਇਹ ਵੀ ਕਿੱਥੇ ਆ ਗਿਆ।
ਨਹੀਂ, ਉਹ ਆ ਗਿਆ ਵਾਪਸ।
ਮੈਂ ਐਡੇ ਦੋਗਲੇ ਬੰਦੇ ਆ ਨਾ, ਐਡੇ ਦੋਗਲੇ ਬੰਦੇ ਆ ਨਾ ਸਾਰੇ ਹੀ, ਜਿੰਨੇ ਵੀ ਹੈਗੇ ਆ।
ਇੱਕ ਇੱਕ ਤਰੀਕ ਤੋਂ ਆ ਗਿਆ।
ਹੂੰ। ਵਿਕਰਾਂਤ ਗੁਪਤਾ ਹੋ ਗਿਆ, ਸੁਸ਼ਾਂਤ ਸਪੋਰਟਸ ਜਾਰੀ ਵਾਲਾ, ਹੁਣ ਰੋਹਿਤ ਸ਼ਰਮਾ।
ਅੱਜ ਸਵੇਰਾ ਸਵੇਰਾ ਪਾਤਸ਼ਾਹ ਦਾ ਵੀ ਬਲੌਗ ਹੋ ਗਿਆ ਚੈਨਲ।
ਸਾਰੇ ਕਰਤੇ ਆ ਉਹ। ਅੱਜ ਉਹਨਾਂ ਨੇ PCB ਵੀ ਕਰਤੀ ਰੀਅਲ ਉਹ ਪਾਕਿਸਤਾਨ ਟੀਮ, ਬਾਬਰ ਆਜ਼ਮ ਦਾ ਇੰਸਟਾਗ੍ਰਾਮ, ਸਾਰੇ ਜਿੰਨੇ ਪਲੇਅਰ ਪਾਕਿਸਤਾਨ।
ਹੂੰ। ਹਾਂ।
ਹੂੰ।
ਕੋਈ ਨਹੀਂ ਸ਼ੋਅ ਹੋਣਾ ਇਹਨਾਂ ਦਾ।
ਸਾਰਾ ਕੁਝ ਬੰਦ ਕਰਨ ਜਾਣ ਡਿਆ ਦਾ ਚਾਹੀਦਾ ਵੀ ਹੈ ਇਹਨਾਂ ਨੂੰ, ਪੁੱਠ ਬੜਾ ਚੁੱਕਿਆ ਦਾ।
ਹੂੰ।
ਸਟੋਰੀਆਂ ਵੇਖੀਆਂ ਜਾਂ ਸਾਰਿਆਂ ਦੀਆਂ?
ਉਹ ਨਾ। ਆਹੋ, ਮੈਨੂੰ ਪਤਾ ਵਾ।
ਕਿਸੇ ਨੇ ਨੀ, ਸਾਰੇ ਫੈਂਟੈਸਟਿਕ ਟੀ ਬਾਏ ਫੈਂਟੈਸਟਿਕ।
ਹੂੰ। ਕੋਈ ਨਾ।
ਜੁੱਤੀ ਜੁੱਤੀ ਚਾਹੀਦੀ ਇਹਨਾਂ ਨੂੰ ਬਸ।
ਉਹ ਇਹ ਨਾ ਬੇਵਕੂਫਾਂ ਦੀ ਸੋਚ ਨਹੀਂ ਨਾ ਹੈਗੀ। ਯੰਗ ਕਰਨਾ ਨਾ 50 ਸਾਲ ਦੇਸ਼ ਪਿੱਛੇ ਚੱਲ ਜਾਂਦਾ ਵਾ।
ਸਲਵਾਰਾਂ ਨੇ ਪਾਣੀਆਂ ਤੇ ਫਿਰ ਤੈਨੂੰ ਪਤਾ ਹੀ ਹੈ, ਫਿਰ ਲੋਕੀ ਕਹਿੰਦੇ ਕਹਿ ਦਿੰਦੇ ਆ ਤੇ ਫਿਰ
ਹੂੰ। ਚਲੋ ਕਰੋ ਸਮਾਪਤੀ।
ਏਦਾਂ ਹੀ ਆ। ਹੂੰ, ਚਲੋ ਕੱਲ ਫਿਰ ਤੁਸੀਂ ਤੇ ਜਾਓਗੇ ਮਹਾਰਾਜ ਬੰਗਲੌਰ ਨਾਲ ਹੀ ਕੱਲ, ਹਮ ਹਮਾ ਕੇ ਆਓਗੇ ਕੱਲ ਤੁਸੀਂ।
ਹੂੰ। ਕੱਲ ਬੰਗਲੌਰ ਨਾਲ।
ਪਰ ਭਾਜੀ ਮੈਂ ਆਪਣੇ ਜਿੰਨਾ ਕੁ ਮੈਨੂੰ ਆਈਡੀਆ ਹੈਗਾ ਨਾ ਗੇਮ ਦਾ, ਤੇ ਜਿੱਦਾਂ ਚੇਨਈ ਖੇਲਦਾ ਬੰਗਲੌਰ 'ਚ, ਪਤਾ ਨਹੀਂ ਇਹਦੀ ਕਿਸਮਤ ਕਹਿ ਲਾ ਤੇ ਜਾਂ ਕੁਛ ਕਹਿ ਲਾ।
ਕੱਲ ਕੋ ਕਰੇਗਾ ਚੇਨਈ ਸਰਪ੍ਰਾਈਜ਼ ਕਰੇਗਾ ਕੱਲ। ਬੜੀ ਬੇਇੱਜ਼ਤੀ ਹੋਈ ਚੇਨਈ ਦੀ ਵੀ ਯਾਰ।
ਵੇਖੋ।
ਹੂੰ, ਚਲੋ ਠੀਕ ਹੈ ਫਿਰ, ਮਿਲਦੇ ਆ ਫਿਰ ਕੱਲ ਨੂੰ। ਚੰਗਾ ਜੀ।
Okay sir.